ਮਾਨਯੋਗ ਐਸਐਸਪੀ ਖੰਨਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਮਾਛੀਵਾੜਾ ਸਾਹਿਬ ਵਿੱਚ ਮੇਰੀ ਨਿਯੁਕਤੀ ਹੋਈ ਹੈ। ਅਸੀਂ ਪੁਰਜ਼ੋਰ ਬੇਨਤੀ ਕਰਦੇ ਹਾਂ ਪਬਲਿਕ ਨੂੰ ਕਿ ਚਾਈਨਾ ਡੋਰ ਕੋਈ ਵੀ ਪ- ਪਤੰਗ ਚੜਾਉਂਦੇ ਨੇ ਜਾਂ ਵੇਚਦੇ ਨੇ, ਉਹ ਸਾਨੂੰ ਸੂਚਿਤ ਕਰਨ, ਅਸੀਂ ਉਹਨਾਂ ਦੀ ਪੂਰੀ ਹੈਲਪ ਕਰਾਂਗੇ। ਇਸ ਦੇ ਨਾਲ ਹੀ ਨਸ਼ਾ ਵੇਚਣ ਵਾਲਿਆਂ ਤੇ ਵੀ ਠੱਲ੍ਹ ਪਾਵਾਂਗੇ ਜੀ।
ਜਿਹੜੇ ਬੁਲਟ ਤੇ ਪਟਾਕੇ ਚਲਾ ਰਹੇ ਨੇ ਟ੍ਰੈਫਿਕ ਦੇ ਵਿੱਚ, ਉਹਦੇ ਨਾਲ ਇਹਨਾਂ ਦੇ ਕੀ ਕਹੋਗੇ, ਜਾਂ ਨੰਬਰ ਪਲੇਟਾਂ ਵੀ ਬਹੁਤ ਸਾਰੇ?
ਬਿਲਕੁਲ ਜੀ, ਮੈਂ ਤੁਹਾਡੀ ਗੱਲ ਨੂੰ ਸੁਣਿਆ ਤੇ ਅਸੀਂ ਹੁਣ ਇਹ ਨਾਕਾ ਲਗਾਵਾਂ, ਨਾਕਿਆਂ ਤੇ ਟ੍ਰੈਫਿਕ ਦੀ ਮਦਦ ਨਾਲ ਅਸੀਂ ਨਾਕਾ ਲਗਾ ਕੇ ਉਹਨਾਂ ਦੇ ਅਹ, ਜਿਹੜੇ ਵੀ ਪਟਾਕੇ ਨੇ ਜਾਂ ਹੋਰ ਉਹਨਾਂ ਦੇ ਕਾਗਜ਼ ਪੱਤਰ ਨੇ, ਚੈੱਕ ਕਰਾਵਾਂਗੇ। ਸਕੂਲ ਦੇ ਕਈ ਜਿਹੜੇ ਹੈਗੇ ਨੇ ਬੱਚੇ ਲੈ ਕੇ ਆਉਂਦੇ ਨੇ, ਉਹਨਾਂ ਉਹਨਾਂ ਦੀ ਨਕੇਲ ਪਾਵਾਂਗੇ ਜੀ। ਅਤੇ ਕਿਸੇ ਨੂੰ ਵੀ ਕੋਈ ਵੀ ਸਾਡੇ ਤੱਕ ਕੋਈ ਹੈ ਪ੍ਰੋਬਲਮ ਵਾਲਾ, ਕੋਈ ਵੀ ਨਿੱਜੀ ਆ ਜਾਂ ਹੋਰ ਵੀ ਆ, ਕੋਈ ਨਸ਼ੇ ਸੰਬੰਧੀ ਕੋਈ ਵੀ ਹੈ, ਉਸ ਨੂੰ ਅਸੀਂ ਗੁਪਤ ਰੱਖਾਂਗੇ ਅਤੇ ਪੂਰਾ ਉਹਨਾਂ ਦਾ ਕੰਮ ਕੀਤਾ ਜਾਵੇਗਾ ਜੀ।